ਅੰਮ੍ਰਿਤਸਰ ਉੱਤਰ ਭਾਰਤ ਦੇ ਪ੍ਰਸਿੱਧ ਧਾਮ ਸ੍ਰੀ ਦੁਰਗਿਆਣਾ ਤੀਰਥ ਵਿੱਚ ਹੋਲੀ ਦੇ ਤਿਉਹਾਰ ਦਾ ਲੌਕਿਕ ਇੱਕ ਨਜ਼ਾਰਾ ਠਾਕੁਰ ਜੀ ਦੇ ਸੰਗ ਸ਼ਰਧਾਲੂਆਂ ਦਾ ਫੁੱਲ ਹੀ ਮਨਾਉਣ ਨੂੰ ਲੈ ਕੇ ਦੇਖਣ ਨੂੰ ਮਿਲਿਆ, ਜਿੱਥੇ ਲੋਕਾਂ ਵੱਲੋਂ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ ਤੋਂ ਭਗਵਾਨ ਸ਼੍ਰੀ ਗਿਰਿਰਾਜ ਦੇ ਨਾਲ ਲੋਕਾਂ ਨੂੰ ਇੱਕ ਦੂਜੇ ਦੇ ਉੱਪਰ ਸੁੱਕੇ ਰੰਗਾਂ ਤੇ ਫੁੱਲਾਂ ਦੇ ਨਾਲ ਹੋਲੀ ਖੇਡੀ। ਇਸ ਮੌਕੇ ਸ਼ਰਧਾਲੂਆਂ ਵੱਲੋਂ ਹੋਲੀ ਦੇ ਤਿਉਹਾਰ ਦਾ ਪੂਰਾ ਆਨੰਦ ਮਾਣਿਆ ਗਿਆ। ਗੁਰਮੀਤ ਰਿਪੀਟ ਗੁਰਜੀਤ ਸਿੰਘ ਓਲਾ ਨੇ ਕਿਹਾ ਕਿ ਹੋਲੀ ਦਾ ਤਿਉਹਾਰ ਪਿਆਰ ਦੇ ਰੰਗਾਂ ਦਾ ਪ੍ਰਤੀਕ ਆ, ਸਾਨੂੰ ਮਿਲ ਕੇ ਇਹ ਤਿਉਹਾਰ ਮਨਾਉਣੇ ਚਾਹੀਦੇ ਨੇ, ਵੈਰ ਵਿਰੋਧ ਭੁਲਾ ਕੇ ਇੱਕ ਦੂਜੇ ਦੇ ਨਾਲ ਮਿਲ ਕੇ ਕੰਮ ਕਰਨੇ ਚਾਹੀਦੇ ਨੇ। ਉਹਨਾਂ ਨੇ ਕਿਹਾ ਕਿ ਇਹ ਹੋਲੀ ਦਾ ਤਿਉਹਾਰ ਅਨੰਦਪੁਰ ਸਾਹਿਬ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅਸੀਂ ਅੰਮ੍ਰਿਤਸਰ ਵਿੱਚ ਦੁਰਗਿਆਣਾ ਤੀਰਥ ਦੇ ਵਿੱਚ ਇਹ ਤਿਉਹਾਰ ਮਨਾ ਰਹੇ ਹਾਂ। ਉੱਥੇ ਦੁਰਗਿਆਣਾ ਮੰਦਿਰ ਵਿੱਚ ਹੋਲੀ ਖੇਡਣ ਆਏ ਸ਼ਰਧਾਲੂਆਂ ਦਾ ਕਹਿਣਾ ਕਿ ਹੋਲੀ ਵਾਲੇ ਦਿਨ ਇੱਥੇ ਆ ਕੇ ਠਾਕੁਰ ਜੀ ਦੇ ਨਾਲ ਹੋਲੀ ਖੇਡ ਕੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ। ਇਸ ਮੌਕੇ ਦੁਰਗਿਆਣਾ ਜੀ ਦੇ ਮੰਦਿਰ ਦੇ ਪੁਜਾਰੀ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ ਪੂਰੀ ਖਬਰ।
शगुन कपूर।
ਕਿਹੜੀ ਜਗ੍ਹਾ ਪਹੁੰਚੇ ਅੱਜ ਹੋਲੀ ਦੇ ਲਈ?
हाँ जी, दुर्गियाना मंदिर।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਜੀ ਅੱਜ?
आज पूरी वृंदावन में जैसे होली मनाई जा रही है, हमें वृंदावन में नहीं बल्कि यहाँ पे भी हमें वृंदावन वाला ही सीन पूरा इस्कॉन वालों ने आके होली मनाई गई है। बहुत ही अच्छा लगा।
अ, जो गंदी होली मनाते हैं उनको क्या कहना चाहोगे?
गंदी होली मनाने का कोई फ़ायदा नहीं है। यहाँ आओ, यहाँ फूल की होली, रंगों की होली, बहुत ही अच्छे राधा कृष्ण के पास होली मनाई जा रही है।
आप किसके साथ आए हो आज यहाँ पर?
मैं अपनी फैमिली के साथ आई हूँ।
उत्साह कैसा देखने को मिल रहा है?
बहुत अच्छा।
ਹਾਂਜੀ, ਕੀ ਨਾਮ ਹੈ ਜੀ?
ਸੰਦੀਪ ਕੁਮਾਰ ਜੀ।
ਕਿੱਥੇ ਪਹੁੰਚੇ ਅੱਜ ਹੋਲੀ ਮਨਾਉਣ ਲਈ?
ਅੱਜ ਸਰ ਅਸੀਂ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਪਹੁੰਚੇ ਹਾਂ। ਵੈਸੇ ਲੋਕਲ ਹੀ ਹਾਂ, ਦਿੱਲੀ ਆਈਦਾ, ਲੇਕਿਨ ਅੱਜ ਤੇ ਖਾਸ ਹੋਲੀ ਦਾ ਉਤਸਵ ਹੈ, ਉਹਦੇ ਕਰਕੇ ਆਏ ਹਾਂ। ਅੱਜ ਇੱਥੇ ਮਿੰਨੀ ਵਰਿੰਦਾਵਨ ਬਣਿਆ ਹੈ।
ਹੋਲੀ ਕਿਸ ਤਰ੍ਹਾਂ ਮਨਾਈ ਜਾ ਰਹੀ? ਕਿਉਂਕਿ ਕਈ ਗੰਦੀ ਹੋਲੀ ਵੀ ਮਨਾਉਂਦੇ ਨੇ, ਤੁਹਾਡੇ ਵੱਲੋਂ ਕਿਸ ਤਰ੍ਹਾਂ?
ਨਹੀਂ ਨਹੀਂ, ਇੱਥੇ ਬਹੁਤ ਹੀ ਸਾਫ਼ ਸੁਥਰੀ ਹੋਲੀ, ਸੁੱਕੇ ਰੰਗਾਂ ਨਾਲ ਹੋਲੀ ਮਨਾ ਰਹੇ ਆ ਸਾਰੇ ਬੜੇ।
ਪੁਸ਼ਪ ਹਵਾ।
ਅੱਜ ਰੰਗਾਂ ਵਾਲੀ ਹੋਲੀ ਹੈ, ਸੁੱਕੇ ਰੰਗਾਂ ਨਾਲ ਹੋਲੀ ਮਨਾ ਰਹੇ, ਕੋਈ ਗਿੱਲੀ ਹੋਲੀ, ਕੋਈ ਪਾਣੀ ਹੋਲੀ ਨਹੀਂ, ਬੜੀ ਵਧੀਆ ਹੋਲੀ ਮਨਾਈ ਜਾ ਰਹੀ ਹੈ।
ਅ, ਜਿਹੜੇ ਲੋਕੀ ਗੰਦੀ ਹੋਲੀ ਖੇਡਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਸਾਡਾ ਇਹੀ ਸੰਦੇਸ਼ਾ ਵੀ ਬਿਲਕੁਲ ਆਪਣਾ ਸਾਫ਼ ਸੁਥਰੀ ਹੋਲੀ ਖੇਲਿਆ ਕਰੋ, ਗੰਦੀ ਹੋਲੀ ਖੇਲਣੀ, ਕਿਉਂਕਿ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਚਾਹੀਦਾ ਕਿਸੇ ਨਾਲ, ਕਿਸੇ ਨਾਲ ਬਹਿਸ ਨਹੀਂ ਚਾਹੀਦੀ, ਲੜਾਈ ਹੋਣਾ ਚਾਹੀਦਾ। ਬਿਲਕੁਲ ਸਾਫ਼ ਸੁਥਰੀ ਖੇਲੋ, ਖੁਸ਼ ਰਹੋ।
ਤੁਸੀਂ ਇੱਥੇ ਕਿੰਨੇ ਸਾਲਾਂ ਤੋਂ ਆ ਰਹੇ ਹੋ ਹੋਲੀ ਖੇਡਣ?
ਰਹਿ ਤੇ ਅਸੀਂ ਸ਼ੁਰੂ ਤੋਂ ਇੱਥੇ ਰਹੇ, ਪਰ ਅੱਜ ਪਹਿਲੀ ਵੀ ਆਏ ਹਾਂ ਹੋਲੀ ਖੇਲਣ।
ਹੋਲੀ ਖੇਡਣ। ਦੁਰਗਿਆਣਾ ਮੰਦਿਰ ਦਾ ਉਤਸ਼ਾਹ ਕਿੱਦਾਂ ਦਾ ਵੇਖਣ ਨੂੰ ਮਿਲ ਰਿਹਾ ਜੀ?
ਬਹੁਤ ਵਧੀਆ ਜੀ, ਇੱਥੇ ਬਾਹਰ ਫੋਰਨਰ ਵੀ ਆਏ ਨੇ, ਅੰਮ੍ਰਿਤਸਰੀ ਵੀ ਆਏ ਨੇ, ਸਾਰੇ ਇੰਡੀਆ ਦੇ ਲੋਕ ਵੱਖੋ ਵੱਖ ਇਲਾਕੇ 'ਚੋਂ ਆਏ ਹੋਏ ਨੇ ਤੇ ਬਹੁਤ ਹੀ ਵਧੀਆ ਉਤਸ਼ਾਹ ਨਾਲ ਸਾਰੇ ਖੇਡ ਰਹੇ ਨੇ।
ਹੋਲੀ ਮਨਾਉਣ ਲਈ ਕਿੱਥੇ ਪਹੁੰਚੇ ਹੋ?
ਜੀ, ਮੇਰਾ ਨਾਮ ਸਨੀ ਹੈ, ਮੈਂ ਅੰਮ੍ਰਿਤਸਰ ਦਾ ਹੀ ਨਿਵਾਸੀ ਹਾਂ। ਮੈਂ ਆਪਾਂ ਦੁਰਗਿਆਣਾ ਤੀਰਥ ਆਏ ਹੋਏ ਹਾਂ। ਇੱਥੋਂ ਦੀ ਹੋਲੀ ਦੇ ਬਾਰੇ ਤੁਸੀਂ ਸਭ ਨੇ ਸੁਣਿਆ ਹੋਏਗਾ, ਬਹੁਤ ਹੀ ਸ਼ਾਨਦਾਰ ਹੋਲੀ ਮਨਾਈ ਜਾਂਦੀ ਹੈ। ਇਸ ਉਪਲਕਸ਼ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਸੀ।
ਅ, ਤੁਹਾਡੇ ਦੁਆਰਾ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਅੱਜ?
ਦੇਖੋ, ਇੱਕ ਤਾਂ ਮੈਂ ਸੰਕੇਤ ਸਭ ਨੂੰ ਅ, ਦਿੰਦਾ ਜਾਵਾਂਗਾ, ਅ, ਸੰਦੇਸ਼ ਦੇਵਾਂਗਾ ਸਾਰਿਆਂ ਨੂੰ ਮੈਂ ਕੁਝ ਹੈਗੇ ਜਿਹੜੇ ਬਹੁਤ ਬੁਰੀ ਤਰੀਕੇ ਨਾਲ ਹੋਲੀ ਖੇਡਦੇ ਨੇ, ਪੱਕੇ ਰੰਗ ਨਾਲ ਹੋਲੀ ਖੇਡਦੇ, ਸਪਰੇਅ ਦੇ ਨਾਲ ਖੇਡਦੇ ਨੇ ਜਾਂ ਫਿਰ ਗਲਤ ਤਰੀਕੇ ਨਾਲ ਗੰਦੇ ਮੰਦੇ ਰੰਗ ਯੂਜ਼ ਕਰਦੇ ਨੇ। ਤੁਸੀਂ ਮੰਦਿਰ ਦੇ ਵਿੱਚ ਆਓ ਜਾਂ ਆਪਣੇ ਘਰਦਿਆਂ ਦੇ ਨਾਲ ਜੁੜੋ, ਸਾਫ਼ ਸੁਥਰੇ ਰੰਗ ਲਗਾਓ। ਇੱਕ ਪੈਕਟਾਂ ਦੇ ਵਿੱਚ ਰੰਗ ਮਿਲਦੇ ਸਾਫ਼ ਸੁਥਰੇ, ਇੱਕ ਹਾਈਜੀਨਿਕ ਰੰਗ ਹੁੰਦੇ ਨੇ, ਇੱਕ ਦੂਜੇ ਨਾਲ ਲਗਾਓ ਤੇ ਖੁਸ਼ੀਆਂ ਨਾਲ ਮਨਾਓ। ਸਭ ਤੋਂ ਵਧੀਆ ਤਿਉਹਾਰ ਆਹੀ ਹੁੰਦਾ ਹੈ।
ਹਰ ਸਾਲ ਆਉਂਦੇ ਹੋ ਤੁਸੀਂ?
ਜੀ, ਆਪਾਂ ਪੰਜ ਤੋਂ ਛੇ ਸਾਲ ਹੋ ਗਏ ਸਾਨੂੰ ਲਗਾਤਾਰ ਆਉਂਦੇ ਹੋਏ ਨੂੰ, ਤੇ ਇੱਥੋਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਹਮੇਸ਼ਾ।
ਲੋਕ ਜਿਹੜੇ ਬਾਹਰੋਂ ਵੀ ਇੱਥੇ ਆ ਰਹੇ ਨੇ?
ਜੀ, ਮੈਂ ਜੇ ਸੱਚ ਕਹਾਂ ਤੇ ਲਾਸਟ ਈਅਰ ਦੇ ਟਾਈਮ ਤੇ ਮੇਰੇ ਖੁਦ ਦੇ ਕਜ਼ਨ ਆਏ ਸੀ, ਜਿਹੜੇ ਬਾਹਰੋਂ ਹੀ ਆਏ ਸੀ, ਉਹ ਵੀ ਇੱਥੇ ਆ ਕੇ ਹੋਲੀ ਮਨਾਉਣ ਆਏ ਸੀ। ਈਵਨ ਤੁਸੀਂ ਹਾਲੇ ਵੀ ਲੋਕਾਂ ਤੋਂ ਇੱਥੇ ਜੇ ਪੁੱਛੋਗੇ ਨਾ, ਘੱਟੋ ਘੱਟ ਵੀ ਚਾਲੀ ਪਰਸੈਂਟ ਲੋਕ ਇੱਥੋਂ ਬਾਹਰੋਂ ਹੀ ਹੋਣਗੇ, ਜਿਨ੍ਹਾਂ ਨੂੰ ਦੁਰਗਿਆਣਾ ਤੀਰਥ ਦੇ ਹੋਲੀ ਬਾਰੇ ਪਤਾ ਹੈ, ਉਹ ਸਾਰੇ ਇੱਥੇ ਹੋਲੀ ਮਨਾਉਣ ਹੀ ਆਉਂਦੇ ਨੇ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਹੋ ਇੱਥੇ?
ਮੈਂ ਆਪਣੇ ਕਜ਼ਨ ਬ੍ਰਦਰ ਦੇ ਨਾਲ ਪਹੁੰਚਿਆ ਵਾਂ ਤੇ ਅ, ਮੇਰੇ ਨਾਲ ਕਜ਼ਨ ਹੈਗੇ ਨੇ ਤੇ ਮੇਰੀ ਇੱਕ ਬਹੁਤ ਹੀ ਸ਼ਾਨਦਾਰ ਮੇਰੀ ਭਤੀਜੀ ਹੈ ਜਿਹਦੇ ਨਾਲ ਮੈਂ ਆਇਆ ਵਾਂ। ਇਹਨਾਂ ਦੀ ਇੱਥੇ ਪਹਿਲੀ ਹੋਲੀ ਹੈ। ਇਹਨਾਂ ਦਾ ਬਹੁਤ ਮਨ ਸੀ ਕਿ ਇੱਕ ਵਾਰੀ ਆਪਾਂ ਹੋਲੀ ਦੇਖੀਏ। ਮੈਂ ਇਹਨਾਂ ਦੇ ਨਾਲ ਆਇਆ ਸੀ ਇੱਥੇ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।